ਇਹਨਾਂ ਕੋਸੋਸ ਨੂੰ ਚਲਾਇਆ ਜਾ ਰਿਹਾ ਹੈ ਸਰਕਾਰ ਦਾ ਇਹ ਅੰਦੋਲਨ ਇਸ ਤਰ੍ਹਾਂ ਦੇ ਕਿ ਵਿਦਿਅਕ ਪੰਜਾਬ ਸਰਕਾਰ ਦਾ ਯੋਧ ਨਸ਼ਾ ਵਿਰੋਧ ਜੋ ਸਾਡਾ ਚੱਲ ਰਿਹਾ ਹੈ ਉਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਅੱਜ ਜ਼ਿਲ੍ਹਾ ਬਠਿੰਡਾ ਦੇ ਵਿੱਚ ਜਿਹੜੇ ਸਾਡੇ ਹਰਿਆਣਾ ਦੇ ਨਾਲ ਬਾਰਡਰ ਬਾਕੀ ਸਕੇ ਨੇ ਉਹ ਡਿਪਲੋਮੇਟ ਕੀਤੇ ਗਏ ਨੇ ਆਪਰੇਸ਼ਨ ਸੀਨ ਦਿੱਤੇ ਆ ਜਿਸ ਦੇ ਵਿੱਚ ਸਾਡੇ तकरीबन ਤਿੰਨ ਜਿਹੜੇ ਨਾਕੇ ਹੈਗੇ ਨੇ ਉਹ ਤੇ ਆਪੀ ਸਾਡੂ ਜਿੰਦੇ ਹੈਗੇ ਆ ਤੇ ਛੇ ਦੇ ਕਰੀਬ ਨਾਕੇ ਜਿਹੜੇ ਸਦੇ ਤਲਵੰਡੀ ਸਬੂ ਸਾਉਟੇਨ ਤੇ ਪੈਂਦੇ ਆ ਇਹ ਇੰਟਰਨੈਸ਼ਨਲ ਦੇ ਗਰੁੱਪ ਜắp ਸਰਕਾਰ ਦੀ ਮਹਿੰਦ ਦੇ ਤਿਆਰੀ ਸਭ ਬਿਲਕੁਲ ਇਹਦੇ ਵਿੱਚ ਜਿਹੜੇ ਸਾਡੇ ਅੱਚ ਜਿੱਦਾਂ ਸਾਸੀਂ ਰੋਜ਼ ਸਾਡਾ ਸਪੈਸੀਫਿਕ ਆਪਰੇਸ਼ਨ ਕਰਦੇ ਜਿੱਦਾਂ ਅਸੀਂ ਬੱਸ ਸਟੈਂਡ ਦੀ ਚੈਕਿੰਗ ਕਰ ਰਹੇ ਹਾਂ ਰੇਲਵੇ ਸਟੇਸ਼ਨ ਦੀ ਚੈਕਿੰਗ ਕਰ ਰਹੇ ਹਾਂ ਜਾਂ ਸਪੈਸ਼ਲ ਨਾਕਾਬੰਦੀ ਕੀਤੀ ਜਾ ਰਹੀ ਹੈ ਉਸੇ ਲੜੀ ਦੇ ਤਹਿਤ ਜਿਵੇਂ ਅਸੀਂ ਜਿਹੜੀ ਇੰਟਰਸਟਿਡ ਨਾਕਾबंदी ਸਾਡੇ ਵੱਲੋਂ ਕੀਤੀ ਜਾ ਰਹੀ ਹੈ ਜਿਸ ਦਾ ਟਾਈਮ 8 ਤੋਂ 2 ਵਜੇ ਤੱਕ ਹੈ। ਕੋਈ ਸਰਚ ਨਾਗਾ ਜੇ ਆਪੇ ਆ ਲੈ ਉਹ ਘਰਾਂ ਦੇ ਵਿੱਚ ਵੀ ਕੋਈ ਚਲਾਇਆ ਜਾ ਰਿਹਾ ਨਹੀਂ ਸੀ। ਡੈਫੀਨਿਟਲੀ ਜਿਵੇਂ ਅਸੀਂ ਸਾਡੇ ਵੱਲੋਂ ਜਿਹੜਾ ਕੈਸ ਆਪਰੇਸ਼ਨ ਚਲਾਇਆ ਗਿਆ ਸੀਗਾ ਜਿੱਦੇ ਵਿੱਚ ਸਾਡੇ ਜੋ ਮਟੰਡਾ ਦੇ ਸੀ ਹੌਟਸਪੌਟ ਏਰੀਆ ਡੈਂਟੀਫਾਈ ਕੀਤੇ ਆ ਜਿੱਦਾਂ ਧੋਵੀਆਂ ਨਾ ਵਸਤੀ, ਵੀਰਤਲਾ ਵਸਤੀ ਉੱਥੇ ਸਾਡੇ ਵੱਲੋਂ ਪਹਿਲਾਂ ਕੈਸ ਆਪਰੇਸ਼ਨ ਕੀਤੇ ਗਏ ਸੀਗੇ। ਅੱਜ ਜਿਹੜਾ ਜਿਹੜਾ ਸਾਡਾ ਸ਼ਡਿਊਲ ਹੈਗਾ ਉਹਦੇ ਵਿੱਚ ਇੰਟਰਸਟਿਡ ਨਾਕਾ ਦੀ ਚੈਕਿੰਗ ਹੈਗੀ ਹੈ ਉਹਦੇ ਵਿੱਚ ਅਸੀਂ ਅੱਜ 3 ਲੱਖ ਜਿਹੜੇ ਸਾਡੇ ਰੂਰਲ ਸਰਵੇਜਨ ਦੇ ਨੇ 600 ਲੱਖ ਜਿਹੜੇ ਸਾਡੇ ਤਰਵੰਡੀ ਸਾਬੋ ਸਰਵੇਜਨ ਦੇ ਨੇ ਪਰ ਹੁਣ ਕਿੰਨੇ ਵਹੀਕਲ ਚੈੱਕ ਨੇ ਅੱਜ ਇਹਦੇ ਵਿੱਚ ਜਿਹੜੇ ਹੈਗੇ ਨੇ ਮੇਨ ਥੋੜਾ ਫੋਕਸ ਹੈਗਾ ਕਿ ਹੈਂਡੀਪੀਸ ਦੀ ਰਿਕਵਰੀ ਨੂੰ ਲੈ ਕੇ ਜਿਹਦੇ ਵਿੱਚ ਵਹੀਕਲ ਦੇ ਨਾਲ ਨਾਲ ਅਸੀਂ ਬੱਸਾਂ ਦੇ ਟਰੱਕਾਂ ਦੀ ਚੈਕਿੰਗ ਵੀ ਕਰ ਰਹੇ ਹਾਂ ਪਰ ਇਸ ਤੋਂ ਇਲਾਵਾ ਵੀ ਕੋਈ ਸਪੈਸ਼ਲ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਅਸੀਂ ਸਾਰੇ ਪਬਲਿਕ ਨੂੰ ਇਹੀ ਅਪੀਲ ਕਰਦੇ ਆ ਕਿ ਜਿੱਤੇ ਵੀ ਕਿਸੇ ਬੰਦੇ ਦੇ ਨਸ਼ੇ ਵਿੱਚ ਸੰਬੰਧੀ ਉਹ ਗੱਲ ਆਉਂਦੀ ਹੈ ਤਾਂ ਪੰਜਾਬ ਸਰਕਾਰ ਵੱਲੋਂ ਸੇਫ ਹੈਲਪਲਾਈਨ ਜਿਹੜੀ ਨੰਬਰ ਜਾਰੀ ਕੀਤਾ ਹੈ ਉਹਦੇ ਤੇ ਤੁਸੀਂ ਆਪਣੀ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹੋ ਕਿਉਂਕਿ ਉਸ ਦੇ ਉੱਪਰ ਜਿਹੜੀ ਬੰਦਾ ਜੋ ਬੰਦਾ ਇਨਫੋਰਮੇਸ਼ਨ ਸ਼ੇਅਰ ਕਰਦਾ ਉਹਦੀ ਆਇਡੈਂਟਿਟੀ ਵੀ ਡਿਸਕਲੋਜ਼ ਨਹੀਂ ਹੁੰਦੀ ਤੇ ਸਾਡੇ ਵੱਲੋਂ ਵੀ ਜਿਹੜਾ ਹੈਗਾ ਜਦੋਂ ਸਾਡੇ ਕੋਲ ਕਨਫਰਮੇਸ਼ਨ ਆਉਂਦੀ ਸਾਡੇ ਵੱਲੋਂ ਟੀਮਾਂ ਬਣਾ ਕੇ ਉਹਦੇ ਦਖਸ਼ਨ ਕੀਤੇ ਜਾਂਦੇ ਆਂ